ਮਜੀਠੀਆ ਮਾਮਲੇ ਦੇ ਨਾਲ ਹੀ ਜੁੜੀ ਹੋਈ ਸਾਹਮਣੇ ਆ ਰਹੀ ਆ। ਬਿਕਰਮ ਮਜੀਠੀਆ ਮਾਮਲੇ ਦੇ ਵਿੱਚ ਵਿਜੀਲੈਂਸ ਦੇ ਵੱਲੋਂ ਇੱਕ ਤੋਂ ਬਾਅਦ ਇੱਕ ਖੁਲਾਸੇ ਕੀਤੇ ਜਾ ਰਹੇ ਨੇ, ਇੱਕ ਤੋਂ ਬਾਅਦ ਇੱਕ ਐਕਸ਼ਨ ਲਿਆ ਜਾ ਰਿਹਾ ਤੇ ਹੁਣ ਬਿਕਰਮ ਮਜੀਠੀਆ ਮਾਮਲੇ ਦੇ ਵਿੱਚ ਖੰਨਾ ਪਹੁੰਚੀ ਆ ਵਿਜੀਲੈਂਸ ਦੀ ਟੀਮ। ਖੰਨਾ ਦੇ ਇੱਕ ਘਰ ਦੇ ਵਿੱਚ ਛਾਪੇਮਾਰੀ ਕੀਤੀ ਜਾ ਰਹੀ ਆ, ਚੈਕਿੰਗ ਕੀਤੀ ਜਾ ਰਹੀ ਆ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਵਿਜੀਲੈਂਸ ਦੇ ਵੱਲੋਂ ਖੁਲਾਸਾ ਕੀਤਾ ਗਿਆ ਕਿ ਬਿਕਰਮ ਮਜੀਠੀਆ ਦੇ ਕੋਲ ਜੋ ਫੋਨ ਚੱਲ ਰਿਹਾ ਸੀ, ਜੋ ਫੋਨ ਦੇ ਵਿੱਚ ਸਿਮ ਚੱਲ ਰਿਹਾ ਸੀ, ਉਹ ਸਿਮ ਬਿਕਰਮ ਮਜੀਠੀਆ ਦੇ ਨਾਮ ਦੇ ਉੱਤੇ ਨਹੀਂ ਬਲਕਿ ਇੱਕ ਫਤਿਹਗੜ੍ਹ ਸਾਹਿਬ ਦੇ ਰਹਿਣ ਵਾਲੇ ਜਸਮੀਤ ਦੇ ਨਾਮ ਦੇ ਉੱਤੇ ਚੱਲ ਰਿਹਾ ਸੀ। ਫਤਿਹਗੜ੍ਹ ਸਾਹਿਬ ਪਹਿਲਾਂ ਰਹਿੰਦੇ ਸੀ ਉਹ, ਬਾਅਦ ਦੇ ਵਿੱਚ ਫੈਮਿਲੀ ਦੇ ਨਾਲ ਖੰਨੇ ਦੇ ਵਿੱਚ ਸ਼ਿਫਟ ਹੋ ਗਿਆ। ਹਾਲਾਂਕਿ ਅੱਜ ਕੱਲ ਵਿਦੇਸ਼ ਦੀ ਧਰਤੀ ਦੇ ਉੱਤੇ ਰਹਿੰਦਾ ਨਜ਼ਰ ਦੱਸਿਆ ਜਾ ਰਿਹਾ ਕਿ ਉਹ ਜਸਮੀਤ ਵਿਦੇਸ਼ੀ ਧਰਤੀ ਦੇ ਉੱਤੇ ਪਹੁੰਚ ਚੁੱਕਿਆ, ਪਰ ਵਿਜੀਲੈਂਸ ਦੇ ਵੱਲੋਂ ਹੁਣ ਖੰਨੇ ਉਸ ਕਿਰਾਏ ਦੇ ਘਰ ਦੇ ਉੱਤੇ ਜਿੱਥੇ ਜਸਮੀਤ ਰਹਿੰਦਾ ਸੀ ਉਸ ਦੇ ਵਿੱਚ ਛਾਪੇਮਾਰੀ ਕੀਤੀ ਆ। ਤਾਂ ਵਿਜੀਲੈਂਸ ਇੱਕ ਤੋਂ ਬਾਅਦ ਇੱਕ ਪੈੜ ਨੱਪ ਰਹੀ ਆ, ਇੱਕ ਤੋਂ ਬਾਅਦ ਇੱਕ ਸੁਰਾਗ ਵਿਜੀਲੈਂਸ ਇਕੱਠੇ ਕਰਦੀ ਹੋਈ ਨਜ਼ਰ ਆ ਰਹੀ ਆ। ਇਹ ਸਿਮ 2021 ਤੋਂ ਚੱਲ ਰਿਹਾ। ਹਾਲਾਂਕਿ ਬਿਕਰਮ ਮਜੀਠੀਆ ਦੇ ਵਕੀਲ ਅਰਸ਼ਦੀਪ ਕਲੇਰ ਦੇ ਵੱਲੋਂ ਵੀ ਜਾਣਕਾਰੀ ਸਾਂਝੀ ਕਰਦਿਆਂ ਕਹਿ ਦਿੱਤਾ ਗਿਆ ਸੀ, ਨੰਬਰ ਤੱਕ ਦੱਸ ਦਿੱਤਾ ਸੀ ਕਿ ਵਿਜੀਲੈਂਸ ਦੇ ਹੱਥ ਕੁਝ ਨਹੀਂ ਲੱਗ ਰਿਹਾ, ਸਿਰਫ ਔਰ ਸਿਰਫ ਹਵਾਈ ਗੱਲਾਂ ਵਿਜੀਲੈਂਸ ਕਰ ਰਹੀ ਆ। ਨਾ ਤਾਂ ਕਹਿੰਦੇ 29 ਮੋਬਾਈਲ ਮਿਲੇ ਨੇ ਜਿਹਨਾਂ ਦੀ ਗੱਲ ਵਿਜੀਲੈਂਸ ਦੇ ਵੱਲੋਂ ਕੀਤੀ ਗਈ, ਨਾ ਹੀ ਉਹ 1000 ਏਕੜ ਜ਼ਮੀਨ ਦਾ ਪਤਾ ਲੱਗਿਆ ਜੋ ਜਾਇਦਾਦ ਹਿਮਾਚਲ ਦੇ ਵਿੱਚ ਦੱਸੀ ਜਾ ਰਹੀ ਸੀ। ਕਹਿੰਦੇ ਵਿਜੀਲੈਂਸ ਤਾਂ ਸਿਰਫ ਔਰ ਸਿਰਫ ਕੋਸ਼ਿਸ਼ਾਂ ਕਰ ਰਹੀ ਆ ਕਿ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਇਸ ਕੇਸ ਦੇ ਵਿੱਚ ਬਿਕਰਮ ਮਜੀਠੀਆ ਨੂੰ ਉਲਝਾਇਆ ਜਾਵੇ, ਪਰ ਕਹਿੰਦੇ ਨਾ ਪਹਿਲਾਂ ਐਨਡੀਪੀਐਸ ਮਾਮਲੇ ਦੇ ਵਿੱਚ ਬਿਕਰਮ ਮਜੀਠੀਆ ਦੇ ਖਿਲਾਫ ਕੋਈ ਸੁਰਾਗ ਮਿਲੇ ਤੇ ਨਾ ਹੀ ਕਹਿੰਦੇ ਹੁਣ ਸੁਰਾਗ ਮਿਲ ਰਹੇ ਨੇ। ਪਰ ਦੂਜੇ ਪਾਸੇ ਜੇਕਰ ਗੱਲ ਕੀਤੀ ਜਾਵੇ, ਬਿਕਰਮ ਮਜੀਠੀਆ ਦੀਆਂ ਮੁਸ਼ਕਿਲਾਂ ਜ਼ਰੂਰ ਵੱਧ ਸਕਦੀਆਂ ਨੇ, ਕਿਉਂਕਿ ਵਿਜੀਲੈਂਸ ਦੀ ਟੀਮ ਜਿਹੜੀ ਆ ਖੰਨੇ ਪਹੁੰਚੀ ਆ। ਹੁਣ ਖੰਨੇ ਪਹੁੰਚ ਕੇ ਜਸਮੀਤ ਦੇ ਮਾਪਿਆਂ ਅਤੇ ਛੋਟੇ ਭਰਾ ਤੋਂ ਕਾਫੀ ਸਮੇਂ ਤੱਕ ਪੁੱਛਗਿੱਛ ਕੀਤੀ ਆ। ਇਸ ਤੋਂ ਇਲਾਵਾ ਸ਼੍ਰੀ ਫਤਿਹਗੜ੍ਹ ਸਾਹਿਬ ਜਿੱਥੇ ਜਸਮੀਤ ਦਾ ਪਾਸਪੋਰਟ ਬਣਿਆ ਸੀ, ਪੁਲਿਸ ਅਧਿਕਾਰੀਆਂ ਤੋਂ ਅਤੇ ਉਸਦੇ ਪਿਤਾ ਨੂੰ ਵੀ ਬੁਲਾਇਆ ਗਿਆ। ਜਸਮੀਤ ਸਿੰਘ 13 ਜੁਲਾਈ ਨੂੰ ਕੈਨੇਡਾ ਲਈ ਰਵਾਨਾ ਹੋ ਗਿਆ ਸੀ ਤੇ ਕੈਨੇਡਾ ਲਈ ਰਵਾਨਾ ਹੋਣ ਤੋਂ ਬਾਅਦ ਹੁਣ ਕੈਨੇਡਾ ਦੀ ਧਰਤੀ ਦੇ ਉੱਤੇ ਆ, ਤੇ ਉਸ ਤੋਂ ਬਾਅਦ ਹੀ ਬਿਕਰਮ ਮਜੀਠੀਆ ਦੀ ਜਿਹੜੀ ਆ ਗ੍ਰਿਫਤਾਰੀ ਹੋ ਜਾਂਦੀ ਆ ਤੇ ਗ੍ਰਿਫਤਾਰੀ ਹੋਣ ਤੋਂ ਬਾਅਦ ਬਿਕਰਮ ਮਜੀਠੀਆ ਜਿਹੜਾ ਆ ਉਹ ਨਾਭਾ ਦੀ ਜੇਲ੍ਹ ਦੇ ਵਿੱਚ ਆ। ਜੇਕਰ ਪੁਲਿਸ ਰਿਕਾਰਡ ਦੇ ਮੁਤਾਬਕ ਗੱਲ ਕੀਤੀ ਜਾਵੇ, ਜਸਮੀਤ ਕਹਿੰਦੇ ਪਹਿਲਾਂ ਖੰਨਾ ਬੱਸ ਸਟੈਂਡ ਤੇ ਇੱਕ ਨਿੱਜੀ ਕੰਪਨੀ ਦੇ ਲਈ ਡਿਪੂ ਇੰਚਾਰਜ ਵਜੋਂ ਕੰਮ ਕਰਦਾ ਸੀ। ਜਸਮੀਤ ਉਹ ਵਿਅਕਤੀ ਆ ਜਿਸ ਦੇ ਨਾਮ ਦੇ ਉੱਤੇ ਬਿਕਰਮ ਮਜੀਠੀਆ ਦੇ ਫੋਨ ਦੇ ਵਿੱਚ ਸਿਮ ਚੱਲ ਰਿਹਾ ਤੇ ਕਰੋਨਾ ਕਾਲ ਦੇ ਦੌਰਾਨ ਦੂਜੇ ਰਾਜਾਂ ਦੇ ਲਈ ਲੋਕਾਂ ਨੂੰ ਬੱਸਾਂ ਭੇਜਣ ਦਾ ਪ੍ਰਬੰਧ ਵੀ ਕਰਦਾ ਸੀ ਜਸਮੀਤ। ਉਸ ਸਮੇਂ ਸਿਮ ਖਰੀਦਿਆ ਗਿਆ ਸੀ। ਹੁਣ ਇਹ ਵੀ ਕਹਿੰਦੇ ਜਾਂਚ ਕੀਤੀ ਜਾ ਰਹੀ ਹੈ ਕਿ ਜਸਮੀਤ ਨੇ ਸੱਚਮੁੱਚ ਸਿਮ ਖੁਦ ਖਰੀਦਿਆ ਸੀ ਜਾਂ ਕਿਸੇ ਨੇ ਉਸ ਦੇ ਦਸਤਾਵੇਜ਼ਾਂ ਦੇ ਉੱਤੇ ਦੁਰਵਰਤੋਂ ਕਰਕੇ ਉਹ ਸਿਮ ਖਰੀਦਾ ਗਿਆ। ਤਾਂ ਇਸ ਮਾਮਲੇ ਦੇ ਵਿੱਚ ਕਹਿੰਦੇ ਹੁਣ ਵੱਡੇ ਖੁਲਾਸੇ ਹੋਣ ਦੀ ਉਮੀਦ ਆ, ਪਰ ਦੂਜੇ ਪਾਸੇ ਕਹਿੰਦੇ ਇਸ ਮਾਮਲੇ ਦੇ ਵਿੱਚ ਜਸਮੀਤ ਦਾ ਪਰਿਵਾਰ ਆ ਜਿਹੜਾ, ਉਹ ਕੁਝ ਵੀ ਕਹਿਣ ਦੇ ਲਈ ਤਿਆਰ ਨਹੀਂ ਆ। ਉਸ ਦੇ ਪਿਤਾ ਨੇ ਸਿਰਫ ਇਹ ਕਿਹਾ ਕਿ ਉਹ ਆਪਣੇ ਪੁੱਤਰ ਦੀਆਂ ਗਤੀਵਿਧੀਆਂ ਤੋਂ ਜਾਣੂ ਨਹੀਂ ਹੈ ਤੇ ਉਹ ਵਿਦੇਸ਼ ਦੇ ਵਿੱਚ ਉਸ ਦੇ ਨਾਲ ਗੱਲ ਕਰ ਸਕੇ। ਉਹ ਖੁਦ ਹੀ ਆਪਣੇ ਪੁੱਤਰ ਦੇ ਨਾਲ ਗੱਲ ਕਰਕੇ ਸਥਿਤੀ ਸਪਸ਼ਟ ਕਰਨਾ ਚਾਹੁੰਦੇ ਨੇ। ਜਸਮੀਤ ਦੇ ਪਿਤਾ ਦੇ ਵੱਲੋਂ ਇਹ ਗੱਲ ਜਿਹੜੀ ਆ ਵਿਜੀਲੈਂਸ ਨੂੰ ਕਹੀ ਆ ਕਿ ਉਹ ਪਹਿਲਾਂ ਆਪਣੇ ਪੁੱਤਰ ਦੇ ਨਾਲ ਗੱਲਬਾਤ ਕਰਨਗੇ, ਉਸ ਤੋਂ ਬਾਅਦ ਹੀ ਕੁਝ ਕਹਿਣਗੇ। ਤਾਂ ਵਿਜੀਲੈਂਸ ਦੀ ਟੀਮ ਜਿਹੜੀ ਆ ਉਹ ਜ਼ਰੂਰ ਐਕਟਿਵ ਨਜ਼ਰ ਆ ਰਹੀ ਆ, ਖੰਨੇ ਪਹੁੰਚੀ ਆ, ਜਸਮੀਤ ਦੇ ਪਰਿਵਾਰ ਦੇ ਨਾਲ ਗੱਲਬਾਤ ਕਰ ਰਹੀ ਆ, ਪੁੱਛਗਿੱਛ ਕਰ ਰਹੀ ਆ। ਖੈਰ, ਹੁਣ ਪੁਲਿਸ ਦੇ ਹੱਥ, ਵਿਜੀਲੈਂਸ ਦੀ ਟੀਮ ਦੇ ਹੱਥ ਕਿਹੜੇ ਵੱਡੇ ਸੁਰਾਗ